ਵਾਹ ਵਾਹ ਮੁਬਾਰਕ ਤਾਂ ਕਿ ਪੁੱਤਾਂ ਦੇ ਸਾਹ ਦੇ ਪੁੱਤ ਦੇ ਦੇਖੇ ਗਏ ਆ ਪਰ ਇਹ ਜਿਹੜਾ ਪੁਤਲਾ ਜੀ ਦੇਖਿਆ ਗਿਆ ਲਾਇਦਾ ਕੋਈ ਸੇਰਾ ਤੇ ਨਾ ਕੋਈ ਪੈਰ ਆ ਕੀ ਇਹਦਾ ਕੀ ਮਤਲਬ ਹੋ ਅਸੀਂ ਲਗਾਤਾਰ ਘਰ ਜਾਂਤੋਂ ਸਰਕਾਰ ਬਣੀ ਆ ਉਸ ਵੇਲੇ ਤੋਂ ਇਹਨਾਂ ਨੂੰ ਮੰਗ ਪੱਤਰ ਵਖ ਵਖ ਤੌਰ ਦੇ ਦੇ ਰਹੇ ਆ ਸਮੇਂ ਸਮੇਂ ਸਰ ਦੇ ਰਹੇ ਆ ਔਰ ਇਸ ਸਮੇਂ ਰਵਜੋਸ਼ ਦੇ ਘਰ ਵੀ ਜਾ ਕੇ ਉਹਨਾਂ ਨੂੰ ਮੰਗ ਪੱਤਰ ਦੇ ਕੇ ਆਇਆ ਤੇ ਸਾਡੇ ਨਾਲ ਮੀਟਿੰਗ ਜਿਹੜੀ ਸੈਟਲ ਕਰੋ ਲੇਕਿਨ ਇਹ ਸਰਕਾਰ ਜਿਹੜੀ ਆ ਕਿਸੇ ਨਾਲ ਵੀ ਮੀਟਿੰਗ ਕਰਕੇ ਰਾਜ਼ੀ ਨਹੀਂ ਹੈ ਕਿਸੇ ਨਾਲ ਸਾਹਮਣੇ ਨਹੀਂ ਹੋ ਸਕਦੀ ਸੋ ਪਹਿਲਾ ਸਰਕਾਰਾਂ ਸੀ ਆ ਜਿਹਨਾਂ ਦੇ ਸਿਰ ਪੈਰ ਹੁੰਦੇ ਸੀ ਦੇਖ ਲੈ ਇਸ ਕਰਕੇ ਪੁਤਲਾ ਬਣਾਇਆ ਗਿਆ ਕਿ ਇਹ ਸਰਕਾਰ ਦੇ ਨਾਲ ਸਿਰਾਂ ਦਾ ਪੈਰ ਆ ਤੇ ਕੁਛ ਵੀ ਨਹੀਂ ਇਹ ਦਿੱਲੀ ਦੇ ਹੁਕਮਾਰਾਂ ਚੱਲਦੀ ਆ ਸੋ ਅਸੀਂ 11 12 13 ਨਵਾਬਾਹਰ ਨੂੰ 3 ਦਿਨ ਪੰਜਾਬ ਦੇ ਵਿੱਚ ਪੁਤਲੇ ਫੂਕਣ ਦਾ ਪ੍ਰੋਗਰਾਮ ਬਣਾਇਆ ਸੀ ਜਿਹਦੇ ਵਿੱਚ ਕੱਚੇ ਬਲਾਜੇ ਪੱਕੇ ਕਰ ਲੈਣ ਜੀ ਦੇ ਕਸ਼ਤਾ ਪੁਰਾਣੀ ਪੈਸੇ ਲਾਗੂ ਕਰਨੀ ਤੇ ਆਪਣੇ ਆ ਜਿਹੜਾ ਸਾਡਾ ਪਕਾਇਆ ਟਿੱਕੀ ਦਾ 21 ਤੋਂ ਪਹਿਲਾਂ ਦਾ ਪਕਾਇਆ ਪੰਜ-ਛੇ ਸਾਲ ਦਾ ਉਹ ਦੇਣਾ ਜਿਹਦੇ ਲਈ ਆਪਾਂ ਜਤੋਂ ਲੜਾਈ ਲੜਦੇ ਆ ਰਹੇ ਆ ਤਾਂ ਲੇਕਰ ਇਹ ਸਰਕਾਰ ਗੱਲ ਕਰਕੇ ਵੀ ਰਾਜੀ ਨਹੀਂ ਇਸ ਤਰ੍ਹਾਂ ਕੋਈ ਗੱਲਬਾਤ ਨਹੀਂ ਕਰਦੇ ਉਸ ਕਰਕੇ ਪੁਤਲਾ ਬਣਾ ਕੇ ਸਰਕਾਰ ਨੂੰ ਦਸਰਾ ਚੋ ਰਹੇ ਆ ਕਿ ਅਸੀਂ ਹੁਣ ਇਹ ਬਣਾਇਆ ਕਿਤੇ ਥੋੜਾ ਕਲਾ ਤੜ ਛੱਡਿਆ ਆਲ ਵਾਲੀ ਵੋਟਾਂ ਵਿੱਚ ਥੋੜਾ ਤੜ ਵੀ ਨਹੀਂ ਰਹਿਣਤਾ ਜਾਊਗਾ ਕੁਛ ਰਹਿਣਤਾ ਜਾਊਗਾ ਤੁਸੀਂ ਜਿਸ ਤਰ੍ਹਾਂ ਅਕਾਲੀ ਬੈਠੇ ਆ ਇਸ ਤਰ੍ਹਾਂ ਹੀ ਘਰ ਬੈਠੋਗੇ ਧੰਨਵਾਦ ਮੰਨੂ ਆਮਦਨ ਆਇਓ ਨਾ ਜੈਪੀਮ ਜੈ ਭਾਰਤ ਬਹੁਤ ਹੀ ਲੰਬੇ ਸਮੇਂ ਤੋਂ ਪੰਜਾਬ ਸਰਕਾਰ ਨੂੰ ਪੰਜਾਬ ਦੇ ਵੱਖ-ਵੱਖ ਨਗਰ ਨਿਗਮਾਂ ਚ ਨਗਰ ਕੌਂਸਲਾ ਵਿੱਚ ਜਿਹੜੇ ਮੰਗ ਪੱਤਰ ਉਹਨਾਂ ਦੇ ਕਮਿਸ਼ਨਰਾਂ ਨੂੰ ਔਰ ਮੁੱਖ ਦੇ ਡਿਪਟੀ ਕਮਿਸ਼ਨਰਾਂ ਨੂੰ ਔਰ ਨਗਰ ਨਿਗਮਾਂ ਨੂੰ ਪੇਸ਼ਰਾਂ ਨੂੰ ਦਿੱਤੇ ਜਾ ਚੁੱਕੇ ਆ ਭਗਵੰਤ ਮਾਨ ਸਰਕਾਰ ਨੂੰ ਵੀ ਜਿਹੜੀਆਂ ਚਿੱਠੀਆਂ ਆ ਸਾਡੀਆਂ ਲੈਟਰਾਂ ਆ ਉਹ ਦਿੱਤੀਆਂ ਜਾ ਚੁੱਕੀਆਂ ਆ ਕਿ ਬਹੁਤ ਲੰਬੇ ਸਮੇਂ ਤੋਂ ਜਿੰਨੇ ਸਾਡੇ ਸਫਾਈ ਕਰਮਚਾਰੀ ਔਰ ਆਊਟਡੋਰਸ ਕੰਮ ਕਿਸੇ ਵੀ ਫੀਲਡ ਦੇ ਕੰਮ ਕਰਦਾ ਹੈ ਉਹਨਾਂ ਨੂੰ ਪੱਕਾ ਕੀਤਾ ਜਾਵੇ ਤੇ ਪੱਕਾ ਨਹੀਂ ਕੀਤਾ ਜਾਂਦੀ ਅਜੇ ਪਾਲਸੀ ਹੈਗੀ ਤਾਂ ਘੱਟੋ ਘੱਟ ਜਿਹੜੀ ਤਨਖਾਹ ਉਹਨਾਂ ਦੀ ਹੈ ਉਹ ਚੰਡੀਗੜ੍ਹ ਦੇ ਸਕੇਲ ਦੇ ਨਾਲ ਯੂਨਿਟੀ ਆਈ ਦੇ ਨਾਲ ਸਾਨੂੰ ਦਿੱਤੀ ਜਾਵੇ ਪਰ ਜਿਹੜੀ ਸਰਕਾਰ ਹੈ ਇਹਦੇ ਕੰਨ ਤੇ ਬਿਲਕੁਲ ਜੂ ਨਹੀਂ ਸਰਕਦੀ ਸੋ ਇਸ ਕਰਕੇ ਸਾਡ ਪੰਜਾਬ ਪੱਤਰੀ ਜਿਹੜੇ ਸਾਡੇ ਐਡੀਟਿਸ਼ਨ ਆ ਉਹ ਸ਼ੁਰੂ ਹੋ ਚੁੱਕੇ ਆ ਸੋ ਸਰਕਾਰ ਦੇ ਕੰਨ ਖੋਲਣ ਦਾ ਜਿਹੜਾ ਸਮਾਂ ਆ ਉਹ ਆ ਗਿਆ ਵਾ ਔਰ ਬਹੁਤ ਜਲ ਇਹ ਸਰਕਾਰ ਨੇ ਸਾਡੀਆਂ ਮੰਗਾਂ ਨੂੰ ਨਾ ਮੰਨਿਆ ਅਸੀਂ ਪੰਜਾਬ ਪੱਦਰ ਦੇ ਉੱਤੇ ਸਬਾਈ ਦਾ ਕੰਮ ਬੰਦ ਕਰ ਗਏ ਔਰ ਨਗਰ ਨਿਕਮ ਵੀ ਹਰੇਕ ਫੀਲਡ ਦਾ ਕੰਮ ਬੰਦ ਕਰਕੇ ਆਪਣੀਆਂ ਮੰਗਾਂ ਮਨਾਉਣੀਆਂ ਸਾਨੂੰ ਆਉਂਦੀਆਂ ਆ ਸੋ ਸਰਕਾਰ ਦੇ ਕੰਨ ਵੀ ਸਾਨੂੰ ਖੁੱਲਣੇ ਜਾਂਦੇ ਆ ਸਰਕਾਰ ਬਿਲਕੁਲ ਵੀ ਇਸ ਗੱਲ ਦੇ ਉੱਤੇ ਸਾਡੇ ਦੇ ਸ਼ੰਕਾ ਨਾ ਰੱਖੇ ਕਿ ਅਸੀਂ ਕਿਸੇ ਗੱਲੋਂ ਵੀ ਕਮਜ਼ੋਰ ਪਾਵਾਂਗੇ ਬਹੁਤ ਵਾਰੀ ਟਾਈਮ ਵੀ ਮੰਗਿਆ ਗਿਆ ਵਾ ਭਾਰ ਸਮਾ ਜਿਹੜਾ ਵਾ ਉਹ ਮੀਟਿੰਗ ਦਾ ਨਹੀਂ ਦਿੱਤਾ ਜਾ ਰਿਹਾ ਸਰਕਾਰ ਟਾਲ ਮਟੋਲ ਕਰਦੀ ਆ ਪਰ ਹੁਣ ਜਿਹੜਾ ਸਮਾਂ ਬਹੁਤ ਲੰਮਾ ਹੋ ਚੁੱਕਾ 20 ਸਾਲ ਦੇ ਲਗਭਗ ਸਫਾਈ ਸੇਵਕਾਂ ਨੂੰ ਕੰਮ ਕਰਦੇ ਹੋ ਚੁੱਕੇ ਆਊਟਸੋਰਸ ਕੰਮਿਆਂ ਨੂੰ 10 ਤੋਂ 15 ਸਾਲ ਹੋ ਚੁੱਕੇ ਆ ਭਾਵੇਂ ਕਿਸੇ ਵੀ ਫੀਲਡ ਦਾ ਹੈ ਪਰ ਜੇ ਹੁਣ ਸਰਕਾਰ ਨੇ ਮੰਗਾ ਨਾ ਮੰਨੀਆਂ ਤੇ ਬਹੁਤ ਆਉਣ ਵਾਲੇ ਸਮੇਂ ਦੇ ਵਿੱਚ 2-3 ਮਹੀਨਿਆਂ ਦੇ ਵਿੱਚ ਵਿੱਚ ਪੰਜਾਬ ਪੱਧਰੀ ਸਟ੍ਰਾਈਕ ਹੋ ਕੇ ਔਰਨ ਤੌਰ ਤੇ ਕੰਮ ਬੰਦ ਕੀਤਾ ਜਾਊਗਾ ਜਿਸ ਦੀ ਪੂਰਨ ਤੌਰ ਤੇ ਜ਼ਿੰਮੇਵਾਰੀ ਜਿਹੜੀ ਆ ਪੰਜਾਬ ਸਰਕਾਰ ਦੀ ਔਰ ਪ੍ਰਸ਼ਾਸਨ ਦੀ ਹੋਵੇਗੀ ਕਿਉਂਕਿ ਬਾਰ-ਬਾਰ ਇਹਨਾਂ ਨੂੰ ਮੰਗ ਪੱਤਰ ਦੇਣ ਦੇ ਬਾਵਜੂਦ ਵੀ ਜਿਹੜਾ ਵਾ ਸਰਕਾਰ ਨੇ ਗੈਰਲੀ ਕਰਦੀ ਆ ਤੇ ਸਰਕਾਰ ਸਤਿਰੀ ਨਹੀਂ ਰਹਿਣੀ ਚਾਹੀ ਇਹਨਾਂ ਨੂੰ ਮਲਾਇਮਾਂ ਦੇ ਹੱਕ ਦੇਣੇ ਚਾਹੀਦੇ ਗੱਲਾਂ ਕਰਨੀਆਂ ਵੱਡੀਆਂ-ਵੱਡੀਆਂ ਬਹੁਤ ਸੌਖੀਆਂ ਮਾਈਕਾ ਤੇ ਵੱਡੀਆਂ-ਵੱਡੀਆਂ ਸਟੇਜਾਂ ਤੇ ਪਰ ਮਲਾਇਮਾਂ ਦੇ ਕਲਾਸ 4 ਦੇ ਜਾਂ 3 ਦੇ ਕੰਮ ਕਰਨੇ ਬਹੁਤ ਔਖੇ ਆ ਸੋ ਮੈਂ ਸਰਕਾਰ ਨੂੰ ਇਹ ਅਪੀਲ ਕਰਦਾ ਵਾਂ ਕਿ ਸਾਡੀ ਜਿਹੜੀਆਂ ਮੰਗਾਂ ਆ ਇਹ ਜੈਨੂਇਨ ਮੰਗਾਂ ਆ ਇਹਨਾਂ ਨੂੰ ਜਲਦੀ ਤੋਂ ਜਲਦੀ ਮੰਨਿਆ ਜਾਵੇ ਨਹੀਂ ਤਾਂ ਜਿਹੜੇ ਨਤੀਜੇ ਆ ਆਣ ਆਲੇ ਸਮੇਂ ਵਿੱਚ ਸਰਕਾਰ ਨੂੰ ਭੁਗਤਣੇ ਪੈਣਗੇ ਜੈ ਭੀਮ ਜੈ ਭਾਰਤ ਜੀ ਅੱਜ ਸਾਡੇ ਸਫਾਈ ਕਰਮਚਾਰੀ ਯੂਨੀਅਨ ਹੁਸ਼ਿਆਰਪੁਰ ਵੱਲੋਂ ਸਾਨੂੰ ਦੋ ਮੰਗ ਪੱਤਰ ਸੌਂਪੇ ਗਏ ਹਨ ਜਿਹੜਾ ਪਹਿਲਾ ਮੰਗ ਪੱਤਰ ਹੈ ਉਹਦੇ ਵਿੱਚ ਕੁਝ ਉਹਨਾਂ ਦੀਆਂ ਡਿਮਾਂਡਸ ਨੇ ਜਿਹੜੀਆਂ ਸਰਕਾਰ ਲੈਵਲ ਤੇ ਪੈਂਡਿੰਗ ਹਨ ਸੋ ਉਹ ਅਸੀਂ ਪੰਜਾਬ ਸਰਕਾਰ ਨੂੰ ਅੱਗੇ ਫਰਦਰ ਪ੍ਰੋਸੈਸ ਲਈ ਅੱਜ ਭੇਜ ਦਵਾਂਗੇ ਉਸ ਤੋਂ ਇਲਾਵਾ ਜਿਹੜਾ ਇੱਕ ਹੋਰ ਮੰਗ ਪੱਤਰ ਦਿੱਤਾ ਗਿਆ ਉਹ ਲੋਕਲ ਲੈਵਲ ਤੇ ਡਿਸਾਈਡ ਕਰਨ ਵਾਲਾ ਹੈ ਉਹ ਅਸੀਂ ਰੂਲਸ ਦੇਖ ਕੇ ਉਹਦੇ ਤੇ ਜੋ ਬੰਦੀ ਕਾਰਵਾਈ ਹੈ ਉਹ ਕਰਾਂਗੇ ਇਸ ਤੋਂ ਇਲਾਵਾ ਮੈਂ ਇਹਨਾਂ ਨੂੰ ਸਾਰਿਆਂ ਨੂੰ ਇਹ ਆਸ਼ਵਾਸਨ ਦੇਣਾ ਚਾਹਾਂਗੀ ਕਿ ਜੋ ਵੀ ਐਸ ਪਰ ਰੂਲ ਜੈਨੂਇਨ ਡਿਮਾਂਡਸ ਉਹਨਾਂ ਦੀਆਂ ਹਨ ਉਸੀ ਜ਼ਰੂਰ ਕਨਸੀਡਰ ਕਰਾਂਗੇ ਧੰਨਵਾਦ ਇੱਕ ਮੈਡਮ ਹੋਰ ਚੀਜ਼ ਹੈਗੀ ਆ ਕਿ ਸਫਾਈ ਕਰਮਚਾਰੀ ਇਹ ਕਹਿੰਦੇ ਹੈਗੇ ਜੂਨੀਅਰ ਕਹਿੰਦੀ ਹੈਗੀ ਆ ਕਿ ਸਾਡੀਆਂ ਜਿਹੜੀਆਂ ਸਫਾਈ ਕਰਮਚਾਰੀਆਂ ਦੀਆਂ ਡਿਊਟੀਆਂ ਲੋਕਾਂ ਦੇ ਪਲਾਟਸ ਸਾਫ ਕਰਨ ਲਈ ਐਮਸੀਆਂ ਦੇ ਪਲਾਟਸ ਸਾਫ ਕਰਨ ਵਾਸਤੇ ਤੇ ਜਿੱਦਾਂ ਜ਼ਿਲ੍ਹਾ ਪੰਚਾਇਤ ਵੀ ਪਿੱਛੇ ਇਹ ਲਾਈਆਂ ਹੈਗੀਆਂ ਡਿਊਟੀਆਂ ਉਹਨਾਂ ਦੀਆਂ ਤਾਂ ਦੁਸ਼ਹਿਰਾ ਗਰਾਊਂਡ ਵੀ ਲਾ ਦਿੰਦੇ ਹੈਗੇ ਆ ਤੇ ਉਹ ਜਿਹੜਾ ਇੱਕ ਤਰ੍ਹਾਂ ਸਾਡੇ ਉੱਤੇ ਬੋਝ ਹੈਗਾ ਆ ਕੋਈ ਤੱਕਾ ਹੈਗਾ ਆ ਤੇ ਉਹਦੇ ਬਾਰੇ ਕੀ ਕਹੋਗੇ ਕਿ ਉਹ ਡਿਊਟੀਆਂ ਕਿ ਹੋ ਰਹੀਆਂ ਨੇ ਅੱਜ ਮੇਰੇ ਨੋਟਿਸ 'ਚ ਇਹ ਚੀਜ਼ ਵੀ ਹੈ ਯੂਨੀਅਨ ਵੱਲੋਂ ਲਿਆਂਦੀ ਗਈ ਹੈ ਉਹਦੇ ਵਿੱਚ ਅਸੀਂ ਦੇਖਦੇ ਹਾਂ ਕਿ ਅਸੀਂ ਕਿਸ ਲੈਵਲ ਤੇ ਉਹਨੂੰ ਕਿਸ ਤਰੀਕੇ ਨਾਲ ਐਡਜਸਟਮੈਂਟ ਕਰਨੀ ਹੈ ਸੋ ਜਲਦੀ ਹੀ ਉਸ ਚੀਜ਼ ਦਾ ਵੀ ਅਸੀਂ ਨਿਪਟਾਰਾ ਕਰਾਂਗੇ